ਸਤਿ ਸ੍ਰੀ ਅਕਾਲ ਜੀ। ਅੱਜ ਮੁਸ਼ੱਕਤ ਕਰਦੇ ਹੋਏ ਇੱਕ ਬੇਜ਼ੁਬਾਨ ਗਊ ਨਹਿਰ ਦੇ ਵਿੱਚ ਡਿੱਗੀ ਮੱਲਪੁਰ ਰੋ- ਤੇ ਇੱਥੇ ਰਾਹਗੀਰ ਜਾਂਦੇ ਨੌਜਵਾਨਾਂ ਨੇ ਹੱਲਾਸ਼ੇਰੀ ਕਰਕੇ ਕੱਢਦੇ ਹੋਏ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੋਇਆ ਔਰ ਬੜੀ ਮਜ਼ਬੂਤੀ ਦੇ ਨਾਲ।
ਖਿੱਚ ਖਿੱਚ ਅੱਗੇ।
ਜੈ ਗੋ
ਵੈਰੀ ਗੁੱਡ। ਚਲੋ ਵੀ ਸਾਰਿਆਂ ਨਾਲ ਜਾਣਾ ਯਾਰ, ਪਰ ਰੱਸੀ ਖੋਲ ਲਓ ਫੜ ਕੇ।
ਔਰ ਔਰ ਪ੍ਰਸ਼ਾਸਨ ਮੌਕੇ ਤੇ ਔਰ ਹਿੰਮਤ ਸਦਕਾ ਇਹਨਾਂ ਨੌਜਵਾਨਾਂ ਦੇ ਸਦਕੇ ਅੱਜ ਇੱਕ ਬੇਜ਼ੁਬਾਨ
ਮੁੰਡਿਆਂ ਦੀ ਮਿਹਨਤ ਨਾਲ ਇਹ ਗਾਂ ਬਾਹਰ ਆ ਗਈ, ਨਹੀਂ ਤਾਂ ਸਾਡੇ ਬਾਅਦ ਦੀ ਗੱਲ ਕੀ ਸੀ।
ਗਊ ਬਾਹਰ ਆ ਗਈ ਜੀ। ਹਾਂਜੀ ਭਾਜੀ, ਕਿੱਥੋਂ ਤੁਸੀਂ? ਇਹ ਵੀਰ ਜੀ। ਹਾਂਜੀ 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 ਭਾਜੀ, ਕਿਹੜਾ ਪਿੰਡ ਆਪਣਾ?
ਭਾਜੀ ਬੈਰਸਾਲ ਆਪਣਾ ਰਾਹੋਂ ਪੇੜ ਤੇ ਦਰਿਆ ਕੋਲੇ ਹੀ।
ਠੀਕ ਹੈ ਜੀ। ਇਹ ਘੱਟੋ ਘੱਟ ਸਵੇਰ ਦੇ ਗਊ ਸੀਗੀ ਜੀ, ਪਰ ਹੁਣ ਰਾਹ ਜਾਂਦੇ ਨੇ ਹੱਲਾਸ਼ੇਰੀ ਦੇ ਨਾਲ ਇਕੱਠੇ ਇਕੱਠ ਨਾਲ ਇਹ ਗਊ ਜ਼ਿੰਦਗੀ ਬਚਾਈ ਗਈ ਜੀ। ਪਰਮਾਤਮਾ ਚੜ੍ਹਦੀ ਕਲਾ ਰੱਖੇ ਸਭ ਨੂੰ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ ਸਰ, ਤੁਸੀਂ ਕੁਝ ਕਹਿਣਾ ਚਾਹੋਗੇ ਇਹਦੇ ਬਾਰੇ ਜੀ? ਤੁਹਾਨੂੰ ਕਿੱਦਾਂ ਪਤਾ ਲੱਗਿਆ, ਕਦੋਂ?
ਸਾਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੰਟਰੋਲ ਰੂਮ ਤੋਂ ਸਾਨੂੰ ਕਾਲ ਆਈ ਆ ਵੀ ਨਹਿਰ ਵਿੱਚ ਕੋਈ ਗੱਡੀ ਡਿੱਗ ਗਈ ਆ। ਉਹਦੀ ਭਾਲ ਵਿੱਚ ਆਏ, ਸਾਨੂੰ ਪਤਾ ਲੱਗਾ ਕਿ ਰਾਹਗੀਰ ਤੋਂ ਪਤਾ ਲੱਗਾ ਵੀ ਗਾਂ ਜਿਹੜੀ ਆ ਨਹਿਰ 'ਚ ਡਿੱਗੀ ਪਈ ਆ। ਬਾਕੀ ਪਬਲਿਕ ਇਕੱਠੀ ਦਿਨ ਪ- ਰਸਤੇ 'ਚ ਜਾਂਦੀ ਰੁੱਕ ਕੇ ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਡ੍ਰੀਮਲੈਂਡ ਪੈਲਸ ਵਾਲੇ ਆ ਕੇ ਉਹਨਾਂ ਨੇ ਕੁਝ ਮਜ਼ਬੂਤ ਕੱਪੜੇ ਸਾਨੂੰ ਦਿੱਤੇ ਆ, ਉਹਦੇ ਸਦਕਾ ਹੀ ਗਾਂ ਨੂੰ ਬਾਹਰ ਕੱਢਿਆ ਗਿਆ। ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਅੱਜ ਮੁਸ਼ੱਕਤ ਕਰਦੇ ਹੋਏ ਇੱਕ ਬੇਜ਼ੁਬਾਨ ਗਊ ਨਹਿਰ ਦੇ ਵਿੱਚ ਡਿੱਗੀ ਮੱਲਪੁਰ ਰੋ- ਤੇ ਇੱਥੇ ਰਾਹਗੀਰ ਜਾਂਦੇ ਨੌਜਵਾਨਾਂ ਨੇ ਹੱਲਾਸ਼ੇਰੀ ਕਰਕੇ ਕੱਢਦੇ ਹੋਏ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੋਇਆ ਔਰ ਬੜੀ ਮਜ਼ਬੂਤੀ ਦੇ ਨਾਲ।
ਖਿੱਚ ਖਿੱਚ ਅੱਗੇ।
ਜੈ ਗੋ
ਵੈਰੀ ਗੁੱਡ। ਚਲੋ ਵੀ ਸਾਰਿਆਂ ਨਾਲ ਜਾਣਾ ਯਾਰ, ਪਰ ਰੱਸੀ ਖੋਲ ਲਓ ਫੜ ਕੇ।
ਔਰ ਔਰ ਪ੍ਰਸ਼ਾਸਨ ਮੌਕੇ ਤੇ ਔਰ ਹਿੰਮਤ ਸਦਕਾ ਇਹਨਾਂ ਨੌਜਵਾਨਾਂ ਦੇ ਸਦਕੇ ਅੱਜ ਇੱਕ ਬੇਜ਼ੁਬਾਨ
ਮੁੰਡਿਆਂ ਦੀ ਮਿਹਨਤ ਨਾਲ ਇਹ ਗਾਂ ਬਾਹਰ ਆ ਗਈ, ਨਹੀਂ ਤਾਂ ਸਾਡੇ ਬਾਅਦ ਦੀ ਗੱਲ ਕੀ ਸੀ।
ਗਊ ਬਾਹਰ ਆ ਗਈ ਜੀ। ਹਾਂਜੀ ਭਾਜੀ, ਕਿੱਥੋਂ ਤੁਸੀਂ? ਇਹ ਵੀਰ ਜੀ। ਹਾਂਜੀ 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 ਭਾਜੀ, ਕਿਹੜਾ ਪਿੰਡ ਆਪਣਾ?
ਭਾਜੀ ਬੈਰਸਾਲ ਆਪਣਾ ਰਾਹੋਂ ਪੇੜ ਤੇ ਦਰਿਆ ਕੋਲੇ ਹੀ।
ਠੀਕ ਹੈ ਜੀ। ਇਹ ਘੱਟੋ ਘੱਟ ਸਵੇਰ ਦੇ ਗਊ ਸੀਗੀ ਜੀ, ਪਰ ਹੁਣ ਰਾਹ ਜਾਂਦੇ ਨੇ ਹੱਲਾਸ਼ੇਰੀ ਦੇ ਨਾਲ ਇਕੱਠੇ ਇਕੱਠ ਨਾਲ ਇਹ ਗਊ ਜ਼ਿੰਦਗੀ ਬਚਾਈ ਗਈ ਜੀ। ਪਰਮਾਤਮਾ ਚੜ੍ਹਦੀ ਕਲਾ ਰੱਖੇ ਸਭ ਨੂੰ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ ਸਰ, ਤੁਸੀਂ ਕੁਝ ਕਹਿਣਾ ਚਾਹੋਗੇ ਇਹਦੇ ਬਾਰੇ ਜੀ? ਤੁਹਾਨੂੰ ਕਿੱਦਾਂ ਪਤਾ ਲੱਗਿਆ, ਕਦੋਂ?
ਸਾਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੰਟਰੋਲ ਰੂਮ ਤੋਂ ਸਾਨੂੰ ਕਾਲ ਆਈ ਆ ਵੀ ਨਹਿਰ ਵਿੱਚ ਕੋਈ ਗੱਡੀ ਡਿੱਗ ਗਈ ਆ, ਉਹਦੀ ਭਾਲ ਵਿੱਚ ਆਏ। ਸਾਨੂੰ ਪਤਾ ਲੱਗਾ ਕਿ ਰਾਹਗੀਰ ਤੋਂ ਪਤਾ ਲੱਗਾ ਵੀ ਗਾਂ ਜਿਹੜੀ ਆ ਨਹਿਰ 'ਚ ਡਿੱਗੀ ਪਈ ਆ। ਬਾਕੀ ਪਬਲਿਕ ਇਕੱਠੀ ਦਿਨ ਰਸਤੇ 'ਚ ਜਾਂਦੀ ਰੁੱਕ ਕੇ ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਡ੍ਰੀਮਲੈਂਡ ਪੈਲਸ ਵਾਲੇ ਆ ਕੇ ਉਹਨਾਂ ਨੇ ਕੁਝ ਮਜ਼ਬੂਤ ਕੱਪੜੇ ਸਾਨੂੰ ਦਿੱਤੇ ਆ, ਉਹਦੇ ਸਦਕਾ ਹੀ ਗਾਂ ਨੂੰ ਬਾਹਰ ਕੱਢਿਆ ਗਿਆ। ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।